ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਸੰਯੁਕਤ ਰਾਜ ਅਮਰੀਕਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਰਿਕਾਰਡ ਇੱਕ ਪੁਆਇੰਟ ਇੱਕ ਮਿਲੀਅਨ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦੇਖਿਆ। ਇਹ ਵਿਦਿਆਰਥੀ ਅਮਰੀਕੀ ਅਰਥ ਵਿਵਸਥਾ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਬਹੁਤ ਸਾਰੇ ਵਿਦਿਆਰਥੀ ਆਪਣੇ ਘਰੇਲੂ ਦੇਸ਼ਾਂ ਤੋਂ ਫੰਡਾਂ ਉੱਤੇ ਨਿਰਭਰ ਕਰਦੇ ਨੇ ਤੇ ਉਹਨਾਂ ਕੋਲ ਅਕਸਰ ਸਰਹੱਦਾਂ ਦੇ ਪਾਰ ਪੈਸੇ ਦਾ ਪ੍ਰਬੰਧਨ ਕਰਨ ਦੇ ਲਈ ਵਿੱਤੀ ਹੁਨਰ ਦੀ ਘਾਟ ਹੁੰਦੀ ਹੈ। ਪ੍ਰੋਡੀਜੀ ਫਾਈਨੈਂਸ ਯੂਨੀਵਰਸਿਟੀਆਂ ਅਤੇ ਪਰਿਵਾਰਾਂ ਨੂੰ ਰਵਾਨਗੀ ਤੋਂ ਪਹਿਲਾਂ ਦੀਆਂ ਤਿਆਰੀਆਂ ਦੇ ਵਿੱਚ ਫਾਰੈਕਸ ਸਿੱਖਿਆ ਨੂੰ ਸ਼ਾਮਲ ਕਰਨ ਦੀ ਤਾਕੀਦ ਕਰਦਾ ਹੈ।
ਓਪਨ ਡੋਰਜ਼ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਰਿਕਾਰਡ ਤੋੜ ਇੱਕ ਪੁਆਇੰਟ ਇੱਕ ਮਿਲੀਅਨ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜਿਸ ਨੇ ਇਸ ਦੀ ਆਰਥਿਕਤਾ ਵਿੱਚ ਪੰਜਾਹ ਬਿਲੀਅਨ ਡਾਲਰ ਤੋਂ ਵੱਧ ਦਾ ਯੋਗਦਾਨ ਪਾਇਆ, ਜਦੋਂ ਕਿ ਇਹ ਵਿਦਿਆਰਥੀ ਗਤੀਸ਼ੀਲਤਾ ਦੇ ਵਿੱਚ ਇੱਕ ਸਿਖਰ ਹੈ। ਇਹਨਾਂ ਵਿਦਿਆਰਥੀਆਂ ਨੂੰ ਦਰਪੇਸ਼ ਵਿੱਤੀ ਚੁਣੌਤੀਆਂ, ਖਾਸ ਕਰਕੇ ਸਰਹੱਦਾਂ ਉੱਤੇ ਪਾਰ ਫੰਡਾਂ ਦੇ ਪ੍ਰਬੰਧਨ ਦੇ ਵਿੱਚ, ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਇਹਨਾਂ ਵਿਦਿਆਰਥੀਆਂ ਦਾ ਇੱਕ ਵੱਡਾ ਹਿੱਸਾ ਆਪਣੇ ਘਰੇਲੂ ਦੇਸ਼ਾਂ ਤੋਂ ਫੰਡਾਂ ਉੱਤੇ ਨਿਰਭਰ ਕਰਦਾ ਹੈ। ਓਪਨ ਡੋਰਜ਼ ਦੋ ਹਜ਼ਾਰ ਤੇਈ ਦੀ ਰਿਪੋਰਟ ਦੇ ਅੰਕੜੇ ਤੋਂ ਪਤਾ ਚੱਲਦਾ ਹੈ ਕਿ ਸੱਠ ਪ੍ਰਤੀਸ਼ਤ ਅੰਤਰਰਾਸ਼ਟਰੀ ਵਿਦਿਆਰਥੀ ਮੁੱਖ ਤੌਰ ਉੱਤੇ ਨਿੱਜੀ ਬਚਤਾਂ, ਪਰਿਵਾਰਕ ਫੰਡਾਂ ਜਾਂ ਫਿਰ ਆਪਣੇ ਘਰੇਲੂ ਦੇਸ਼ਾਂ ਤੋਂ ਸਕਾਲਰਸ਼ਿਪਾਂ ਅਤੇ ਕਰਜ਼ਿਆਂ ਦੁਆਰਾ ਸਮਰਥਿਤ ਨੇ। ਵਿਦੇਸ਼ੀ ਫੰਡਾਂ ਉੱਤੇ ਭਾਰੀ ਨਿਰਭਰਤਾ ਵਿਦਿਆਰਥੀਆਂ ਨੂੰ ਗੁੰਝਲਦਾਰ ਵਿਦੇਸ਼ੀ ਮੁਦਰਾ ਪ੍ਰਕਿਰਿਆਵਾਂ, ਉਤਰਾਅ ਚੜ੍ਹਾਅ ਵਾਲੀਆਂ ਮੁਦਰਾ ਦਰਾਂ ਅਤੇ ਭਾਰੀ ਸਰਹੱਦ ਪਾਰ ਬੈਂਕਿੰਗ ਫੀਸਾਂ ਦੇ ਚੁਰਾਹੇ ਉੱਤੇ ਪਾਉਂਦੀਆਂ ਨੇ। ਅਕਾਦਮਿਕ ਤੌਰ ਉੱਤੇ ਤਿਆਰ ਹੋਣ ਦੇ ਬਾਵਜੂਦ ਬਹੁਤ ਸਾਰੇ ਵਿਦਿਆਰਥੀ ਵਿੱਤੀ ਤੌਰ ਉੱਤੇ ਘੱਟ ਤਿਆਰ ਹੁੰਦੇ ਨੇ। ਉਹ ਅਕਸਰ ਵਿਦੇਸ਼ੀ ਮੁਦਰਾ ਦੇ ਵਿੱਚ ਰੋਜ਼ਾਨਾ ਲੈਣ ਦੇਣ ਦਾ ਪ੍ਰਬੰਧਨ ਕਰਨ ਦੀ ਪੂਰੀ ਸਮਝ ਤੋਂ ਬਿਨਾਂ ਪਹੁੰਚਦੇ ਨੇ। ਇਸ ਦੇ ਵਿੱਚ ਅੰਤਰਰਾਸ਼ਟਰੀ ਫੀਸ ਢਾਂਚੇ, ਕਿਰਾਏ ਦੇ ਭੁਗਤਾਨ ਅਤੇ ਅਚਾਨਕ ਬੈਂਕ ਖਰਚੇ ਵਰਗੀਆਂ ਚੁਣੌਤੀਆਂ ਸ਼ਾਮਲ ਨੇ, ਜੋ ਦੇਰੀ ਦਾ ਕਾਰਨ ਬਣ ਸਕਦੀਆਂ ਨੇ ਜਾਂ ਰਹਿਣ ਸਹਿਣ ਦੇ ਖਰਚਿਆਂ ਨੂੰ ਵਧਾ ਸਕਦੀਆਂ ਨੇ। ਰਹਿਣ ਸਹਿਣ ਦੇ ਖਰਚਿਆਂ, ਐਕਸਚੇਂਜ ਦਰਾਂ ਅਤੇ ਅੰਤਰਰਾਸ਼ਟਰੀ ਟ੍ਰਾਂਸਫਰ ਨੂੰ ਕਿਵੇਂ ਸੰਭਾਲਣਾ ਹੈ, ਇਹ ਸਮਝਣਾ ਸਿਰਫ ਮਦਦਗਾਰ ਹੀ ਨਹੀਂ ਹੈ, ਸਗੋਂ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਵਧਣ ਫੁੱਲਣ ਦੇ ਲਈ ਵੀ ਜ਼ਰੂਰੀ ਹੈ। ਪ੍ਰੋਡੀਜੀ ਫਾਈਨੈਂਸ ਦੀ ਗਲੋਬਲ ਚੀਫ ਬਿਜ਼ਨਸ ਅਫਸਰ ਸੋਨਲ ਕਪੂਰ ਨੇ ਇਸ ਦੀ ਜਾਣਕਾਰੀ ਦਿੱਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।